ਕਮਾਈ ਹੁੰਦੀ ਹੈ। ਸੰਤ ਕਦੀ ਝੂਠ ਨਹੀਂ ਬੋਲਦੇ। धनी जो बात के हैं लोक में मर्द पूरे हैं, नहीं जो कौल के पक्के हर फन में अधूरे हैं। ਦੁਨੀਆ ਦੇ ਕਹਿਣ ਦੇ ਨਾਲ ਕੋਈ ਸੂਰਮਾ ਨਹੀਂ ਹੁੰਦਾ। ਦੁਨੀਆ ਦੇ ਕਹਿਣ ਦੇ ਨਾਲ ਕੋਈ ਸੂਰਮਾ ਨਹੀਂ ਹੁੰਦਾ। ਜੇ ਸੂਰਮਾ ਮੋਹਰਿਓਂ ਕਹੇ ਕਿ ਇਹ ਸੂਰਮਾ, ਫਿਰ ਉਹ ਸੂਰਮਾ ਹੁੰਦਾ। ਔਰ ਜੋ ਸੰਤ ਮਹਾਪੁਰਸ਼ ਹੈ, ਦੁਨੀਆ ਦੇ ਕਹਿਣ ਦੇ ਨਾਲ ਸੰਤ ਨਹੀਂ ਬਣਦਾ। ਸੰਤ ਕਦੋਂ ਬਣਦਾ? ਜਦੋਂ ਸੰਤ ਕਹਿੰਦੇ ਕਿ ਇਹ ਸੰਤ ਆ। ਦਾਨੀ ਉਦੋਂ ਤੱਕ ਨਹੀਂ ਹੁੰਦਾ ਜਿੰਨਾ ਚਿਰ ਮੈਂ ਆਪੇ ਹੀ ਕਹੀ ਜਾਵਾਂ ਜੀ ਉੱਥੇ ਆਪਣੇ ਨੂੰ ਵੰਡੀ ਜਾਵਾਂ, ਉਹ ਨਹੀਂ ਦਾਨੀ। ਦਾਨੀ ਲੋਕ ਕਹਿਣ ਕਿ ਇਹ ਦਾਨੀ ਆ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਕਿਸੇ ਨੂੰ ਗੁੰਮਰਾਹ ਹੋਣ ਦੀ ਲੋੜ ਨਹੀਂ। ਇਹ ਸਾਰਾ ਕੁਝ ਮੈਂ ਆਪਣੀ ਜ਼ੁਬਾਨ ਚੋਂ ਕਹਿ ਰਿਹਾ। ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਉਹ ਬਾਦਸ਼ਾਹ ਨਹੀਂ ਹੁੰਦਾ ਜਿਹੜਾ ਪਰਜਾ ਤੇ ਰਾਜ ਕਰਦਾ। ਜਿਹੜਾ ਪਰਜਾ ਤੇ ਰਾਜ ਕਰਦਾ, ਉਹ ਬਾਦਸ਼ਾਹ ਨਹੀਂ ਹੁੰਦਾ। ਉਹ ਕੀ ਹੁੰਦਾ? ਗੁੰਮਰਾਹ ਕਰ ਸਕਦਾ ਬਾਦਸ਼ਾਹ ਕਿਸੇ ਨੂੰ, ਲੇਕਿਨ ਬਾਦਸ਼ਾਹ ਉਹ ਹੁੰਦਾ ਜਿਹੜਾ ਪਰਜਾ ਦੇ ਦਿਲਾਂ ਤੇ ਰਾਜ ਕਰੇ। ਜੋ ਪਰਜਾ ਦੇ ਦਿਲ ਤੇ ਰਾਜ ਕਰਦਾ, ਉਹ ਬਾਦਸ਼ਾਹ ਹੁੰਦਾ। ਇਸ ਕਰਕੇ ਮੈਂ ਬੇਨਤੀ ਸਾਰਿਆਂ ਨੂੰ ਕਰਦਾ, ਆਪਾਂ ਇੱਕ ਦੂਏ ਦਾ ਪਿਆਰ, ਇੱਕ ਦੂਏ ਦੇ ਨਾਲ ਮਿਲ ਕੇ, ਕਿਉਂਕਿ ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਸੰਤ ਦਾ ਇਹ ਕੰਮ ਆ। ਜਿਨ੍ਹਾਂ ਸਾਸ ਗਰਾਸ ਨਾ ਵਿਸਰੇ, ਹਰ ਨਾਮਾ ਮਨ ਮੰਤ, ਧੰਨ ਸੋ ਸੇਈ ਨਾਨਕਾ ਪੂਰਨ ਸੋਈ ਸੰਤ। ਭਿੰਨੀ ਰੈਣੜੀਏ ਚਮਕਣ ਤਾਰੇ, ਜਾ ਕੇ ਸੰਤ ਜਨਾ ਮੇਰੇ ਰਾਮ ਪਿਆਰੇ। ਉਹਨਾਂ ਸੰਤਾਂ ਦੀ ਖੋਜ ਕਰੋ, ਉਹਨਾਂ ਸੰਤਾਂ ਦੀ ਸੰਗਤ ਕਰੋ ਜਿਹੜੇ ਚੌਵੀ ਘੰਟੇ ਉਸ ਮਾਲਕ ਦੇ ਰੰਗ ਵਿੱਚ ਰੰਗੇ ਹੋਏ ਆ। ਅਸੀਂ ਕਿਸੇ ਕੋਲ ਕੁਝ ਨਹੀਂ ਲੈਣਾ, ਸਾਨੂੰ ਮਹਾਂਪੁਰਸ਼ਾਂ ਨੇ ਸਾਰਾ ਕੁਝ ਦੇ ਦਿੱਤਾ, ਸਾਡਾ ਜੀਵਨ ਭਰ ਦਿੱਤਾ ਮਹਾਂਪੁਰਸ਼ਾਂ ਨੇ, ਕਿਸੇ ਕੋਲ ਕੁਝ ਨਹੀਂ ਲੈਣਾ। ਉਸ ਮਾਲਕ ਦੇ ਅੱਗੇ ਅਰਦਾਸ ਕਰਦੇ ਆ। सच्ची सरकार है तू ही गरीबों का तू दाता है, तेरे दर जो भी आता है वो कुछ लेकर ही जाता है। तू चाहे उजड़ा हुआ घर आबाद हो जाए, कोई मजबूर गम की कैद से आजाद हो जाए। दुआओं को जहाँ लाओ जहाँ तासीर बनती है, सुना दरबार में तेरे यहाँ तकदीर बनती है। ਆਪਾਂ ਤਕਦੀਰਾਂ ਬਣਾਉਣੀਆਂ, ਆਪਣੀ ਕਿਸਮਤ ਚਮਕਾਉਣੀ ਆ, ਆਪਣੇ ਆਪ ਨੂੰ ਮਜ਼ਬੂਤ ਕਰਨਾ, ਤਦ ਹੀ ਆਪਣੀ ਮਜ਼ਬੂਤੀ ਦੇ ਨਾਲ।